<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ 11 ਵੱਜ ਗਏ ਤੇ ਗੱਡੀ ਆਪਾਂ ਨੇ ਤੜਕੇ ਖਾਲੀ ਕਰਤੀ ਸੀਗੀ ਧੁੱਲਾਗੜ੍ਹ, ਠੀਕ ਆ। ਤੇ ਹੁਣ ਗੁਰਿੰਦਰ ਬਾਈ ਉਹਨਾਂ ਵਾਲੀ ਗੱਡੀ ਤੇ ਮੈਟ ਲੱਗਿਆ ਵਾ ਲਾਉਣ। ਤੇ ਜਦ ਮੈਟ ਲੈ ਕੇ ਆਇਆ ਤਾਂ ਮੈਂ, ਗੁਰਿੰਦਰ ਬਾਈ ਉਹਨਾਂ ਨੇ ਇੱਕ ਲਾਇਆ, ਮੈਂ ਆਪਣੀ ਗੱਡੀ ਤੇ ਤਿੰਨੇ ਮੈਟ ਲਾਤੇ ਸੀਗੇ, ਠੀਕ ਆ। ਤੇ ਹੁਣ ਬਾਈ ਕਹਿੰਦਾ ਵੀ ਤੈਨੂੰ ਹਿਸਾਬ ਆ, ਤੂੰ ਲਾ। ਇਹ ਕਹਿੰਦੇ ਸੀਗੇ ਨਾ ਨਾ, ਅਸੀਂ ਤਾਂ ਇੱਕਣਾ ਹੀ ਲਾਵਾਂਗੇ ਵੀ ਸੁਰਾਖ ਕਰਕੇ, ਵੀ ਗਰਮ ਕਰਕੇ ਨਹੀਂ ਚਾਕੂ ਸੁਰਾਖ ਕਰਦੇ ਹੈਗੇ, ਵੀ ਇਹ ਤਾਂ ਰਬੜ ਆ, ਵੀ ਰਬੜ ਥੋੜੀ ਉਹ ਹੁੰਦੀ ਹੈ। ਮੈਂ ਕਿਹਾ ਯਾਰ ਮੈਂ ਸੁਰਾਖ ਕਰਕੇ ਲਾਨਾ, ਉਹ ਗਰਮ ਕਰਕੇ ਚਾਕੂ ਜਦ ਲਾਨਾ, ਤੁਸੀਂ ਲਾਓ ਉਦਾਂ, ਹਨਾ, ਵੀ ਦੇਖਦੇ ਆ। ਇਹਨਾਂ ਨੇ ਆ ਇੱਕ ਮੈਟ ਲਾਇਆ, ਆਪਾਂ ਤਿੰਨ ਲਾ ਕੇ ਵਿਹਲੇ ਹੋ ਗਏ ਤੇ। ਹੁਣ ਆਹ ਦੇਖ ਲਓ, 10 ਮਿੰਟ ਦੇ ਅੰਦਰ ਅੰਦਰ ਉਹ ਪਰਲਾ ਵੀ ਲਾਤਾ, ਆ ਵੀ ਲਾਤਾ। ਤੇ ਹੁਣ ਕੈਮਰਾ ਕਿੱਥੇ ਟਕਾਈਏ ਆਪਾਂ? ਇੱਥੇ ਠੀਕ ਆ, ਨਾਲੇ ਮੈਂ ਗੱਲਾਂ ਕਰੀ ਜਾਊਂ ਤੁਹਾਡੇ ਨਾਲ, ਨਾਲੇ ਕੰਮ ਹੋਈ ਜਾਊ, ਹਨਾ। ਤੇ ਬਾਈ ਮੈਨੂੰ ਕਈ ਬੰਦਿਆਂ ਦੇ ਫੋਨ ਆ ਰਹੇ ਆ, ਹਨਾ, ਜਿਹੜੇ ਜਿਹੜਿਆਂ ਨਾਲ ਗੱਲ ਬੀਤੀ ਵੀ ਹੈ ਭੂਤ ਵਾਲੀ, ਹਨਾ, ਉਹ ਤਾਂ ਕਹਿੰਦੇ ਆ ਵੀ ਬਾਈ ਸਾਡੇ ਨਾਲ ਵੀ ਹੋਇਆ ਇਦਾਂ, ਹਨਾ। ਤੇ ਜਿਹੜੇ ਮਤਲਬ ਇਸ ਚੀਜ਼ ਨੂੰ ਹੁਣ ਕਈ ਬੰਦੇ ਮੰਨਦੇ ਨਹੀਂ ਹੈਗੇ, ਕਈ ਮੰਨਦੇ ਆ। ਤੇ ਜਿਹੜੇ ਬੰਦੇ ਇਸ ਚੀਜ਼ ਨੂੰ ਨਹੀਂ ਮੰਨਦੇ, ਉਹ ਕਹਿੰਦੇ ਨਹੀਂ ਯਾਰ ਮਾਸਕ ਪਾਇਆ ਹੋਣਾ ਵੀ ਤੈਨੂੰ ਭੁਲੇਖਾ ਲੱਗਾ। ਬਾਈ ਯਾਰ ਭੁਲੇਖਾ ਇੱਕ ਬੰਦੇ ਨੂੰ ਲੱਗ ਸਕਦਾ, ਦੂਏ ਨੂੰ ਥੋੜੀ ਯਾਰ। ਜਿਹਨੂੰ ਮੈਂ ਕਿਹਾ ਵੀ ਐਨ ਗੌਰ ਨਾਲ ਦੇਖ ਕੇ ਆਈਂ, ਮੈਂ ਕਿਹਾ, ਉਹਦਾ ਤਾਂ ਵਿਚਾਰੇ ਦਾ ਸਾਹ ਰੁਕ ਗਏ। ਹੈਂ, ਉਹ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਬਈ ਭੁਲੇਖਾ ਲੱਗਾ, ਭੁਲੇਖਾ ਕੋਈ ਨਹੀਂ ਲੱਗਾ ਬਾਈ। ਅਸੀਂ ਪੂਰੀ ਤਹਿਕੀਕਾਤ ਕੀਤੀ। ਤੇ ਬਾਕੀ ਹੁਣ ਜਿੱਦਣ ਆ ਜਾਵਾਂਗੇ, ਅੱਜ ਸਮਝ ਦੋਏ ਗੱਡੀਆਂ ਖਾਲੀ ਹੋ ਗਈਆਂ ਆਪਣੀਆਂ, ਹਨਾ। ਤੇ ਆਪਾਂ ਜਾਵਾਂਗੇ ਭਰਨ, ਜਾਣਾ ਫੇਰ ਉਧਰ ਹੀ ਨੂੰ ਆ। ਰਾਹ 'ਚ ਇੱਥੇ ਖੜਾ ਕੇ ਗੱਡੀ, ਹਨਾ, ਪੁੱਛ ਕੇ ਫੇਰ ਤੁਹਾਨੂੰ ਕਨਫਰਮ ਕਰਾਂਗੇ ਵੀ ਹਾਂ ਵੀ ਉਰੇ ਕੀ ਹਿਸਾਬ ਕਿਤਾਬ ਆ। ਜਗ੍ਹਾ ਦਾ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਕਿਹੜੀ ਜਗ੍ਹਾ ਸੀਗੀ।
ਓ ਟੋਨੀ, ਓ ਟੋਨੀ, ਉੱਥੇ ਬੈਠਾ ਗੂੰ ਗੂੰ ਜੀ ਕਰੀ ਜਾਂਦਾ, ਉਰੇ ਆ। ਵਾਹਿਗੁਰੂ। ਹਨਾ, ਤੇ ਬਾਕੀ ਬਾਈ ਜਿਹੜੇ ਜਿਹੜੇ ਭਰਾਵਾਂ ਨਾਲ ਆਹ ਚੀਜ਼ਾਂ ਹੋਈ ਗਈਆਂ ਹਨਾ, ਉਹ ਕਮੈਂਟ ਕਰਿਓ। ਹੁਣ ਇੱਕ ਭਰਾ ਦਾ ਫੋਨ ਆਇਆ ਸੀਗਾ, ਉਹਨੂੰ ਕੋਈ ਉਹ ਬੰਦੇ ਨੂੰ ਦੱਸਦਾ ਹੁਣ ਉਹ ਮੰਨਦਾ ਨਹੀਂ। ਕਹਿੰਦਾ ਯਾਰ ਲੈ ਮੈਂ ਤੈਨੂੰ ਫੋਨ ਲਾਨਾ ਬਾਈ ਨੂੰ, ਜੇ ਬਾਈ ਨੇ ਫੋਨ ਚੱਕ ਲਿਆ। ਕਹਿੰਦਾ ਹੁਣੇ ਪੁਛਵਾ ਦਿੰਦਾ ਕਹਿੰਦਾ ਉਹਨੂੰ। ਯਾਰ ਬਾਈ ਪਤਾ ਕਿਆ ਯਾਰ ਬਾਈ, ਮੰਨ ਲਾ ਆਪਾਂ ਜੇ ਕੁਛ ਕਰਦੇ ਹੋਈਏ ਫੇਰ ਫੋਨ ਚੱਕਣਾ ਥੋੜਾ ਜਿਹਾ ਔਖਾ ਹੋ ਜਾਂਦਾ, ਨਹੀਂ ਤਾਂ ਐਡਾ ਕੋਈ ਫੋਨ ਵਾਲਾ ਤਾਂ ਚੱਕਰ ਹੀ ਨਹੀਂ ਹੈਗਾ ਚੱਕਣੇ ਚੁੱਕਣੇ ਦਾ। ਹੁਣ ਥੋੜੇ ਦਿਨਾਂ ਦੀ ਆਪਾਂ ਨੂੰ ਮਿਲ ਜਾਣਾ ਆਪਣਾ ਫੋਨ ਦੂਜਾ, ਕਿਆ ਨਾਮ ਉਹਦਾ, 5S। ਫਿਰ ਉਹ ਨੰਬਰ ਇੱਕ ਪਰਸਨਲ ਰੱਖਣਾ, ਉਹ ਮੇਨ ਮੇਨ ਬੰਦਿਆਂ ਨੂੰ, ਆਪਣਿਆਂ ਨੂੰ, ਜਿਹੜੇ ਖਾਸ ਮਿੱਤਰ ਆ, ਉਹਨਾਂ ਨੂੰ ਦੇ ਦੇਣਾ ਉਹ ਨੰਬਰ ਹਨਾ। ਮੈਂ ਕਿਹਾ ਹੁਣ ਆਹ ਮਿੱਟੀ ਦਾ ਤੇਲ ਆ, ਇਹ 'ਚ ਨਟ ਡੋਬੇ ਸੀਗੇ, ਚੱਲ ਰਮਾ ਹੋ ਜਾਣਗੇ ਹਨਾ। ਮੈਂ ਕਿਹਾ ਹੁਣ ਇਹਨਾਂ ਨੂੰ ਕਿਆ ਬੋਤਲ 'ਚ ਪਾਉਂਦਾ ਫਿਰੂੰਗਾ, ਸਾਰਾ ਗੰਦਾ ਹੋ ਜਾਣਾ। ਮੈਂ ਕਿਹਾ ਮੈਟਾਂ ਦੇ ਪਿੱਛੇ ਹੀ ਉਹ ਕਰ ਦਿੰਦੇ ਆ, ਨਾਲੇ ਇਹਨਾਂ ਦੀ ਤੇੜਾਂ ਜਿਹੀਆਂ ਮਰ ਜਾਣਗੀਆਂ। ਵਾਹਿਗੁਰੂ। ਗੁੱਡ ਮਾਰਨਿੰਗ ਤੇ ਨਾ ਗੁੱਡ ਈਵਨਿੰਗ। ਤੇ ਗੱਡੀ ਲੋਡ ਕਰਨ ਜਾਂਦੇ ਪਏ ਆ ਅਸੀਂ। ਦੇਖ ਲਓ ਬਾਈ ਕਿੱਡੀ ਵੱਡੀ ਫੈਕਟਰੀ ਆ, ਅੰਦਰ ਰੇਲ ਚੱਲਦੀ ਆ। ਹੈਂ? ਟੋਨੀ ਦਾ ਜਹਾਜ਼ ਵੀ ਹੈ। ਆਹ ਟ੍ਰੇਨ ਖੜੀ ਹੈ, ਦੇਖ ਲਓ ਅੰਦਰ। ਐ ਲੱਗ ਰਿਹਾ ਜਿਵੇਂ ਭੂਤੀਆ ਫੈਕਟਰੀ 'ਚ ਆ ਗਏ ਹੁਣ। ਹੈਂ? ਹੁਣ ਸਿੱਧਾ ਹੀ ਸਿੱਧਾ ਜਾਣਾ। ਭੈਣ ਚੋ ਕਿਆ ਪਾਣੀ ਜਿਹਾ ਗਿਰਦਾ ਹੋਏ। ਹੋਰ ਤਾਂ ਸਾਲਾ ਹਾਂ, ਗੱਡੀਆਂ ਤਾਂ ਖੜੀਆਂ। ਆਹ ਦੇਖੋ ਬਾਈ। ਲੋ ਬਈ ਮਿੱਤਰ ਪਿਆਰਿਓ, ਅਸੀਂ ਬਣਾਉਣ ਲੱਗੇ ਆਂ ਸਬਜ਼ੀ ਆਲੂ ਮਟਰਾਂ ਦੀ।
ਟੋਕਰੀ ਵੀ ਉਰੇ ਕੱਢ ਲਓ ਨਾ ਭਾਜੀ।
ਪਹਿਲਾਂ ਸਲਾਹ ਬਣੀ ਸੀਗੀ ਸਾਡੀ ਵੀ ਗਾਜਰ ਮਟਰ ਬਣਾਉਂਦੇ ਆ। ਆਹ ਦੇਖੋ ਗਾਜਰਾਂ ਪਈਆਂ।
ਉਹ ਟੋਕਰੀ।
ਉਹ ਤਾਂ ਕੱਢ ਲੈਂਦੇ ਆ।
ਤੇ ਫੇਰ ਸਲਾਹ ਬਦਲ ਗਈ ਕਿਉਂਕਿ ਦਹੀਂ ਨਹੀਂ ਮਿਲਿਆ। ਸੁੱਕੀ ਸਬਜ਼ੀ ਤੁਹਾਨੂੰ ਪਤਾ ਫਿਰ ਇੱਕਣਾ ਲੰਘਦੀ ਨਹੀਂ ਹੈ। ਇਸ ਕਰਕੇ ਬਾਈ ਕਹਿੰਦਾ ਵੀ ਉਹ ਆਲੂ ਮਟਰ ਬਣਾ ਲੈਂਦੇ ਆ। ਅਸੀਂ ਕਿਹਾ ਵੀ ਇਹ ਤਰੀ ਵਾਲੇ ਬੈਸਟ ਆਪਸ਼ਨ ਰਹੂਗਾ। ਤੇ ਨਾਲ ਰੋਟੀਆਂ, ਰੋਟੀਆਂ ਤਿਆਰ ਕਰਨਗੇ ਮਾਸਟਰ ਸ਼ੈਫ ਮਿੰਟੂ ਤੇ ਆਲੂ ਮਟਰ ਤਿਆਰ ਕਰੂਗਾ ਮਾਸਟਰ ਸ਼ੈਫ।
ਮੈਂ ਤੇ ਕੱਲ ਉੱਧਰ ਹੀ ਰੱਖ ਉੱਪਰ ਹੀ ਰੱਖਦਾ ਰਿਹਾ ਮੈਂ ਕਿਹਾ ਸਮਾਨ ਸਾਰਾ ਕੱਲ।
ਇੱਧਰ ਤਾਂ ਹੈ ਹੀ ਨਹੀਂ ਇੱਧਰ।
ਤੇ ਮਟਰ ਕੱਢ ਲਈਏ ਹੁਣ। ਲੈ ਭਾਈ, ਆਲੂ ਮਟਰ ਦੀ ਸਬਜ਼ੀ ਤਿਆਰ ਹੋ ਰਹੀ ਹੈ। ਤੜਕਾ ਲੱਗ ਰਿਹਾ ਪਹਿਲਾਂ ਤਾਂ। ਬਾਈ ਨਾ ਤੜਕੇ ਦੀ ਐਨ ਬੰਬ ਬੁਲਾ ਦਿੰਦਾ। ਇਹ ਮੈਂ ਜ਼ੂਮ ਕਰਕੇ ਦਿਖਾਨਾ। ਤੁਸੀਂ ਦੇਖ ਸਕਦੇ ਤੜਕੇ ਦੀ ਰੰਗਤ। ਬਾਈ ਤੜਕਾ ਤੂੰ ਐਨ ਭੁੰਨਦਾ ਹਨਾ, ਐਨ ਸਵਾਰ ਕੇ। ਕਈ ਬੰਦੇ ਤਾਂ ਇੱਕਣੇ ਹੀ ਦੌੜ ਘੁਰੜ ਜੀ ਕਰਕੇ ਸਾਰਾ ਕੁਝ ਇਕੱਠਾ ਹੀ ਕਰ ਦਿੰਦੇ ਵਿੱਚ।
ਸਬਜ਼ੀ ਵੀ ਨਹੀਂ ਖਰਾਬ ਹੁੰਦੀ ਫਿਰ।
ਹਨਾ? ਮੈਨੂੰ ਕਿੰਨੇ ਸਾਲ ਹੋ ਗਏ, ਮੇਰੇ ਖਿਆਲ 1.5 ਸਾਲ ਹੋ ਗਿਆ ਹਨਾ? ਹਨਾ ਬਾਈ, 1.5 ਸਾਲ ਚ ਮੈਂ ਨਹੀਂ ਕਦੇ ਉਹ ਕਰਿਆ ਵੀ ਦੇਖਿਆ ਹੋਵੇ ਵੀ ਸਬਜ਼ੀ ਖਰਾਬ ਬਣੀ ਹਨਾ, ਜਾਂ ਲੂਣ ਮਿਰਚ ਵੱਧ ਘੱਟ ਪੈ ਗਿਆ ਹੋਵੇ ਨਾ। ਰੱਬ ਤੋਂ ਡਰ ਕੇ ਕਹਿੰਦੇ, ਬਾਕੀ ਟੱਚ ਵੁੱਡ, ਨਜ਼ਰ ਵੀ ਨਾ ਲੱਗ ਜਵੇ। ਕਿਉਂ ਬਾਈ? ਤੇ ਐ ਨਹੀਂ ਵੀ ਹਰੇਕ ਚੀਜ਼ ਚ ਐਨ ਪਰਫੈਕਟ ਉਹ ਹੁੰਦਾ। ਅਮਨ ਦੇ ਹੁਣ ਆਲੂ ਪੈ ਰਹੇ ਆ ਕੱਟ ਕੇ। ਇਹ ਆਹ ਵਲੌਗ ਬਾਈ ਛੋਟਾ ਜਿਹਾ ਹੀ ਬਣਨਾ, ਕਿਉਂਕਿ ਅੱਜ ਲੇਟ ਹੀ ਸ਼ੁਰੂ ਕਰਿਆ, ਕਿਉਂਕਿ ਥੋੜੇ ਜਿਹੇ ਕਲਿੱਪ ਪਿਛਲੇ ਪਏ ਸੀਗੇ, ਉਹ ਐਡਿਟ ਨਹੀਂ ਹੋਏ। ਫਿਰ ਮੈਂ ਕਿਹਾ ਚੱਲ ਚੱਕ ਭਾਈ। ਸੁਣਾ ਬਾਈ ਕੋਈ ਗੱਲਬਾਤ, ਪੁੱਛ ਲਾ ਹਾਲ ਚਾਲ ਬੰਦਿਆਂ ਦੇ।
ਉਹ ਨਹੀਂ ਆਇਆ ਕਮੈਂਟ ਕਰਨ ਵਾਲਾ ਦੁਬਾਰੇ?
ਉਹ ਨਹੀਂ ਆਇਆ। ਉਹਦਾ ਮੈਂ ਦੇਖਿਆ, ਮੁੜ ਕੇ ਨਹੀਂ ਉਹ ਕਰਿਆ। ਠੀਕ ਹੈ, ਤੇਲ ਪਾਣੀ ਬਦਲਿਆ ਗਿਆ ਅਗਲੇ ਦਾ, ਹੈ ਕਿ ਨਹੀਂ? ਦੱਸ। ਇਹ ਗੱਲ 'ਚ ਤਾਂ ਉਹ ਨਹੀਂ ਹੋਣੀ ਚਾਹੀਦੀ ਯਾਰ ਕਿਸੇ ਨੂੰ। ਹੁਣ ਕੋਈ ਕਿਸੇ ਨੂੰ ਕੀ ਕਹਿੰਦਾ ਹਨਾ, ਆਪਾਂ ਰੋਕ ਥੋੜੀ ਸਕਦੇ ਕਿਸੇ ਨੂੰ ਵੀ ਹਾਂ ਵੀ ਬਾਈ ਤੂੰ ਉਹਨੂੰ ਬਾਈ ਬਾਈ ਨਾ ਕਰ ਜਾਂ ਉਹਨੂੰ ਐ ਨਾ ਕਰ। ਕੱਲ ਨੂੰ ਤਾਂ ਭੈਣ ਚੋ ਤੁਸੀਂ ਕਹੋਗੇ ਵੀ ਆਪਣੇ ਮੰਮੀ ਡੈਡੀ ਨੂੰ ਮੰਮੀ ਡੈਡੀ ਨਾ ਕਹਿ।
ਆਹੋ।
ਇਹ ਤਾਂ ਭੈਣ ਚੋ ਧੱਕਾ ਹੀ ਹੋ ਗਿਆ। ਇਹ ਨਹੀਂ ਹੁੰਦਾ ਬਾਈ। ਉਦਾਂ ਜਿਹੜੀ ਗੱਲ ਮੰਨਣ ਵਾਲੀ ਹੁੰਦੀ ਹੈ ਉਹ ਮੰਨ ਵੀ ਲਈਦੀ ਆਪਾਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਪਰ ਜੇ ਤੁਸੀਂ ਕਹੋ ਵੀ ਐ ਨਹੀਂ ਐ। ਤੇ ਬਾਈ ਹੋਰ ਆਪਣੇ ਸੁਝਾਅ ਤੁਸੀਂ ਕਮੈਂਟ ਬਾਕਸ 'ਚ ਦੇ ਸਕਦੇ ਆ। ਤੇ ਇੱਕ ਨਾ ਜਿਹੜਾ ਆਪਣਾ ਹਿੰਦੀ ਵਾਲਾ ਚੈਨਲ ਸੀਗਾ ਉਹ ਬੰਦ ਕਰਿਆ ਵਾ ਆਪਾਂ, ਉਹਦੇ 'ਚ ਤੁਸੀਂ ਆਈਡੀਆ ਦਿਓ ਵੀ ਆਪਾਂ ਉਹਦੇ ਤੇ ਕਿਆ ਕਰਿਆ ਕਰੀਏ ਹਨਾ, ਤੇ ਉਸ ਹਿਸਾਬ ਨਾਲ ਉਹਦੇ ਤੇ ਉਹੋ ਜਿਹੀਆਂ ਵੀਡੀਓ ਆ ਜਾਇਆ ਕਰਨਗੀਆਂ ਹਨਾ। ਬਾਕੀ ਕਮੈਂਟ ਜ਼ਰੂਰ ਕਰਿਓ। ਚਲੋ ਰੋਟੀ ਬਣਦੀ ਪਈ ਆ ਯਾਰ, ਪੂਰੀ ਸਬਜ਼ੀ ਬਣ ਗਈ। ਐ ਤਾਂ ਵਿੱਚ ਵਿੱਚ ਵੀ ਦਿਖਾਵਾਂਗੇ ਵੀ ਹੁਣ ਕਿਆ ਹੋ ਰਿਹਾ ਇਹਦੇ। ਹੁਣ ਆਲੂ ਔਰ ਤੜਕਾ ਭੁੰਨਿਆ ਜਾ ਰਿਹਾ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਆਹ ਦੇਖ ਲਓ, ਟ੍ਰੇਨ ਜਾ ਰਹੀ ਹੈ, ਟ੍ਰੇਨ। ਪਾਣੀ ਭਰਨ ਆਏ ਤੇ।
ਉਹ ਵੱਡੀ ਫੈਕਟਰੀ ਦੇ ਅੰਦਰ ਤਿੰਨ ਤਿੰਨ ਸਟੇਸ਼ਨ ਨੇ।
ਤਿੰਨ ਸਟੇਸ਼ਨ ਆ ਇਹਦੇ ਵਿੱਚ ਬਾਈ, ਐਡੀ ਫੈਕਟਰੀ ਆ।
ਪੂਰਾ ਹੀ ਹੈ ਮੈਨੂੰ ਲੱਗਦਾ ਰੈਕ।
ਭੈਣ ਚੋ ਨਿਕਲ ਜਾਂਦੇ, ਨਿਕਲ ਜਾਂਦੇ ਭੱਜ ਕੇ। ਹੁਣ ਇਹਨੇ ਹੌਲੀ ਹੌਲੀ ਤੁਰਨਾ। ਭੈਣ ਚੋ ਦੇਖ ਲੈ, ਸਾਰਾ ਹੀ ਲੋਹਾ ਹੀ ਲੋਹਾ ਹੈ। ਸਿਰਫ ਉਹ ਲੈਦਰ ਆ ਜਿਹੜੇ ਰੋਕਣੇ ਵਾਲੇ। ਹਾਂਜੀ ਮਿੱਤਰੋ, ਟਾਈਮ ਹੋ ਗਿਆ 4 ਵੱਜ ਕੇ 6 ਮਿੰਟ ਤੇ ਵਲੌਗ ਵਲੂਗ ਟੁੱਟਾ ਭੱਜਾ ਜਿਹਾ ਹੀ ਬਣਿਆ। ਤੇ ਹੁਣ ਚੱਲਦੇ ਆਂ ਆਪਾਂ। ਚੱਲੀਏ ਬਾਈ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ, ਸ਼ਾਂਤੀ ਰੱਖਿਓ ਦਾਤਾ ਜੀ। ਮਹਾਰਾਜ ਸੱਚੇ ਪਾਤਸ਼ਾਹ। ਲਓ ਜੀ, ਭਾਰਤ ਪੈਟਰੋਲੀਅਮ ਦਾ ਪੰਪ ਹੈ, ਇੱਥੇ ਤੇਲ ਪਵਾ ਲਈਏ।
ਇੱਕ ਬਾਈ ਨੇ ਕਮੈਂਟ ਕਰਿਆ ਵਾ, ਕਹਿੰਦਾ ਬਾਈ ਤੇਲ ਪਾਉਂਦੇ ਹੋਏ ਕਹਿੰਦਾ ਗਲਵਜ਼ ਪਾ ਲਿਆ ਕਰ। ਗਲਵਜ਼ ਪਏ ਆ ਬਾਈ, ਆਪਾਂ ਪਹਿਲਾਂ ਪਹਿਲਾਂ ਪਾਏ ਸੀਗੇ, ਮੈਂ ਹੁਣ ਭੁੱਲ ਜਾਂਦਾ ਸੀਗਾ, ਹੁਣ ਫੇਰ ਦੁਬਾਰਾ ਪਾਉਂਗਾ। ਤੇ ਉਰੇ ਡੀਜ਼ਲ ਹੈਗਾ 92 ਰੁਪਈਏ 39 ਪੈਸੇ। ਆਹਾ, ਇਹ ਆਹਾ। ਤੇ ਗੁਰਿੰਦਰ ਬਾਈ ਨੇ ਪਹਿਲਾਂ ਇੱਧਰ ਲਾਈ ਤੀ, ਹੁਣ ਉੱਧਰ ਲਾਤੀ ਇਹਨਾਂ ਨੇ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਖੜਗਪੁਰ ਮਿਸਤਰੀ ਅੰਕਲ ਦੀ ਦੁਕਾਨ ਤੇ, ਜਿੱਥੇ ਬ੍ਰੇਕਾਂ ਦਾ ਕੰਮ ਹੁੰਦਾ। ਤੇ ਹੁਣ ਅੰਕਲ ਨੂੰ ਲੱਭਦੇ ਆ ਕਿਤੇ, ਇਹ ਹੈ ਕਿੱਥੇ ਆ। ਬਾਈ ਵਾਲੀ ਗੱਡੀ ਤਾਂ ਅੱਗੇ ਲੰਘ ਗਈ। ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ 12 ਵੱਜ ਕੇ 51 ਮਿੰਟ ਤੇ ਸਵਾਗਤ ਹੈ ਵਲੌਗ 'ਚ ਕਈ ਵਾਰ ਹੋ ਲਿਆ। ਆਹ ਦੇਖੋ ਗੁਰਿੰਦਰ ਬਾਈ ਬੈਠਾ ਧੁੱਪ 'ਚ, ਅਸੀਂ ਵੀ ਚੱਲੇ ਹਾਂ ਉੱਥੇ ਧੁੱਪ 'ਚ ਚਾਹ ਲੈ ਕੇ, ਲੈ ਕੇ ਆਉਣੀ ਪੈਣੀ। ਇੱਕ ਚਾय ਦੇਣਾ, ਬਣਾ ਰਹਾ, ਬਣਾ ਦੋ ਫਿਰ। ਤੇ ਗੱਡੀ ਆਪਾਂ ਨੇ ਵੈਸੇ ਤਾਂ ਆਪਣੀ ਗੱਡੀ ਧੋਤੀ ਵੀ ਸੀਗੀ ਹਨਾ, ਤੇ ਹੁਣ ਰਿਮ ਵੈਸੇ ਤਾਂ ਆਪਾਂ ਨੇ ਸਰਵਿਸ ਕਰਾਈ ਵੀ ਸੀਗੀ, ਤੇ ਉੱਥੇ ਤੇ ਚੱਲਣ ਲੱਗਿਆ ਮੈਂ ਸਾਰੀ ਬਾਡੀ ਤੇ ਕੱਪੜਾ ਮਾਰਿਆ ਸੀਗਾ, ਦੇਖ ਲਓ। ਹਾਂ ਹਨਾ, ਪਹਿਲਾਂ ਉੱਧਰ ਮਾਰਿਆ ਇਕੱਲੇ ਨਹੀਂ, ਫਿਰ ਇੱਧਰ ਕੱਪੜਾ ਮਾਰ ਕੇ ਬਾਡੀ ਤੇ, ਮੈਂ ਕਿਹਾ ਹੁਣ ਸੈੱਟ ਹੈ ਕੰਮ। ਤੇ ਪਿੱਛੋਂ ਆਪਾਂ ਅੱਜ ਸ਼ੈਂਪੂ ਸ਼ੈਂਪੂ ਮਾਰ ਕੇ ਡਾਲਾਂ ਐਨ ਸਵਾਰ ਕੇ ਧੋਤਾ, ਤੇ ਇੱਕ ਫੱਟਾ ਕੁੜੀ ਨੇ ਥੱਲੇ ਹੀ ਦੱਬਤਾ ਉਹਦੇ। ਤੇ ਗੁਰਿੰਦਰ ਬਾਈ ਨੇ ਅੱਜ ਧਵਾਈ ਹੈ ਗੱਡੀ। ਪਤਾ ਕਿਆ, ਬਾਡੀ ਪਰ ਕੱਪੜਾ ਵੱਜਦਾ ਰਹੇ ਨਾ, ਗੱਡੀ ਸਾਫ਼ ਰਹਿੰਦੀ ਹੈ। ਤੇ ਰਿਮ ਰੁਮ ਆਪਾਂ ਨੇ ਧੋ ਲਏ ਸੀਗੇ ਸਵਾਰ ਕੇ। ਤੇ ਮਿੰਟੂ ਨਹਾ ਰਿਹਾ, ਆਪਾਂ ਪਹਿਲਾਂ ਨਹਾ ਨੂਹ ਕੇ ਰੈਡੀ ਹੋ ਗਏ, ਰੈਡੀ ਸਟੈਡੀ ਇੰਡੀਆ ਗੋ ਹੋ ਗਏ। ਤੇ ਹੁਣ ਨਹਾ ਤਾਂ ਲਏ, ਹੁਣ ਬਾਰ ਬਾਰ ਨਹਾਈ ਹੋ ਜਾਣਾ। ਤੇ ਬਾਈ ਤੁਹਾਨੂੰ ਮੈਂ ਦਿਖਾਣਾ, ਇਹ ਹੋਟਲ ਆ ਖੜਗਪੁਰ ਤੋਂ ਟੋਲ ਟੈਕਸ ਪਾਰ ਕਰਕੇ, ਜਿਹੜਾ ਆਪਾਂ ਬਹਿਰੇ ਘੋੜੇ ਨੂੰ ਜਾਂਦੇ ਆ ਨਾ ਰੋਡ, ਖੜਗਪੁਰ ਪਾਰ ਕਰਕੇ ਜਿਹੜਾ ਟੋਲ ਟੈਕਸ ਆਉਂਦਾ, ਟੋਲ ਟੈਕਸ ਪਾਰ ਕਰਕੇ ਹੋਟਲ ਆ ਇੱਧਰ ਬਿਹਾਰੀ ਦਾ। ਤੇ ਹੋਟਲ ਬਾਈ ਸਾਫ ਸਫਾਈ ਪੂਰੀ, ਦੇਖੋ ਹੌਦੀ 'ਚ ਪਾਣੀ ਦਿਖਾ ਦਿੰਦਾ ਮੈਂ ਤੁਹਾਨੂੰ ਕਿੰਨਾ ਸਾਫ ਆ। ਆਹ ਸਾਫ ਸਫਾਈ ਪੂਰੀ ਆ ਹੋਟਲ ਪਰ ਤੇ ਕੋਈ ਚੱਕਰ ਨਹੀਂ ਇੱਥੇ ਵੀ ਜਿਵੇਂ ਮਰਜ਼ੀ। ਕਈ ਮੈਂ ਹੁਣ ਕਈਆਂ ਨੇ ਗੁੱਸਾ ਕਰਨਾ, ਜਿਹੜੇ ਆਪਣੇ ਪੰਜਾਬੀ ਬੰਦੇ ਆ ਨਾ, ਉਹ ਗੱਡੀ ਧੋਣੇ ਤੇ ਮਨਾ ਕਰਦੇ। ਹੁਣ ਪਹਿਲਾਂ ਕਿਆ ਹੁੰਦਾ ਤਾ ਵੀ ਚੱਲ ਹੋਟਲ ਪਰ ਗੱਡੀ ਖੜਦੀ ਤੀ ਹਨਾ, ਬੰਦਾ ਉੱਥੇ ਤੇ ਗੱਡੀ ਧੋਂਦਾ ਤਾ, ਤੇ ਹੁਣ ਮਨਾ ਕਰਨ ਲੱਗ ਗਏ ਪੰਜਾਬੀ ਹੋਟਲਾਂ ਵਾਲੇ। ਮੈਂ ਕਈ ਵਾਰ ਦੇਖਿਆ, ਮਾੜਾ ਜਿਹਾ ਬਾਲਟੀ ਪਾਣੀ ਮਾਰ ਜਦੇ ਬੋਲਣ ਲੱਗ ਜਾਂਦੇ ਆ। ਇਹ ਭਾਈ ਨੇ ਕੋਈ ਉਹ ਨਹੀਂ ਉਹ ਕਰਿਆ।
ਉਹ ਕਹਿੰਦਾ ਮਿਲ ਜੂਗਾ।
ਤੇ ਉਹ ਕਿਆ ਫਟ ਗਿਆ ਹੈ ਬਾਈ?
ਉਹ ਬੁੜੇ ਦੇ ਸਿਰ ਪਰ ਤੇ ਉਹਦੇ ਉਹੀ ਇਹਨਾਂ ਨੂੰ ਕਹਿੰਦਾ ਵੀ ਤੁਸੀਂ 20 ਵਾਰ ਉਹਨੇ ਮੈਂ ਕਹਿੰਦਾ ਕਿਹਾ ਵੀ ਆ ਭਰ ਦੋ, ਭਰ ਦੋ, ਭਰ ਦੋ, ਜਦੇ ਭਰ ਦਿੰਦੇ ਆ।
ਹਾਂ, ਜਿੰਨੀ ਵਾਰ ਇਹਨਾਂ ਨੂੰ ਕਹਿ ਵੀ ਹਾਕ ਮਾਰਦੇ ਵੀ ਪਾਣੀ ਭਰ ਦੋ, ਜਦੇ ਭਰ ਦੇਣਗੇ। ਚਾਹੇ ਪਾਣੀ ਇੰਨਾ ਕੁ ਹੋਣਾ ਹੁੰਦਾ ਥੱਲੇ ਹਨਾ। ਬਾਕੀ ਬਾਈ ਮੈਂ ਦੋ ਤਿੰਨ ਦੇਖੇ ਆ ਪੰਜਾਬੀ ਹੋਟਲਾਂ ਵਾਲੇ ਜਿਹੜੇ ਬੋਲਣ ਲੱਗ ਜਾਂਦੇ ਆ ਗੱਡੀ ਤੇ ਪਾਣੀ ਮਾਰੇ ਤਾਂ ਹਨਾ। ਔਰ ਹਾਲਾਂਕਿ ਪਹਿਲਾਂ ਸਾਰੀ ਉਹ ਗੱਡੀਆਂ ਧੋ ਹੁੰਦੀ ਦੀਆਂ ਹੋਟਲ ਪਰ ਹਨਾ, ਅਗਲਾ ਸ਼ੋ ਸ਼ੋ ਪਰ ਪਾਣੀ ਮਾਰ ਲੈਂਦਾ ਤਾ, ਬਾਡੀ ਬੂਡੀਆਂ ਤੇ ਵੀ ਬਾਡੀਆਂ ਵੀ ਧੋ ਲੈਂਦੇ ਤੇ। ਹੁਣ ਗਾਹਾਂ ਗਾਹਾਂ ਪਤਾ ਨਹੀਂ ਸਾਲੇ ਕਿਹੋ ਜਿਹੇ ਦਿਮਾਗ ਹੋ ਗਏ ਬੰਦਿਆਂ ਦੇ, ਕਿਹੋ ਜਿਹੇ ਨਹੀਂ ਹਨਾ। ਆਹ ਬਾਬੇ ਦਾ ਹੋਟਲ ਆ, ਆਹ ਬਾਬੇ ਦਾ ਪੋਤਾ। ਲਓ ਬਾਈ, ਆ ਗੁਰਿੰਦਰ ਬਾਈ ਦੀ 12 ਸਾਲ ਪਹਿਲਾਂ ਦੀ ਫੋਟੋ ਆ ਤੇ ਹੁਣ ਵੀ ਦੇਖ ਲਓ, ਹੁਣ ਕੋਈ ਬਹੁਤਾ ਫਰਕ ਨਹੀਂ ਹੈਗਾ ਤੁਹਾਨੂੰ ਐ ਨਾ ਵੀ। ਅੱਛਾ ਤੁਸੀਂ ਦੱਸ ਦਿਓ ਕਮੈਂਟ ਕਰਕੇ ਵੀ ਹੈਗਾ ਕੋਈ ਫਰਕ? ਬਸ ਦਾੜੀ ਦਾ ਹੀ ਫਰਕ ਹੈ, ਮਾੜੀ ਮੋਟੀ ਦਾੜੀ ਉਹ ਆ ਗਈ ਇਹਦੇ ਪਰ, ਉਹ ਆ ਮਸ਼ੀਨ ਫੇਰੀ ਵੀ ਹੈ।
ਉਹਦੇ ਮਸ਼ੀਨ ਫੇਰੀ ਵੀ ਆ ਬਸ।
ਇੱਧਰ ਦਿਖਾ ਮੂੰਹ ਸਮਾਰ ਕੇ, ਇਹ ਦੇਖ ਲਓ, ਇਹੋ ਜਿਹਾ ਹੀ ਪਿਆ ਜਿਹਾ ਇਹਦਾ, ਇਹ ਨਹੀਂ ਬੁੱਢਾ ਹੁੰਦਾ। ਹੈਗਾ ਇੱਕ ਮੇਰਾ ਯਾਰ ਦੋਸਤ ਬਾਈ, ਹੈਂ ਮੇਰੇ ਡੈਡੀ ਉਹਨਾਂ ਦੀ ਉਮਰ ਦਾ ਹੋਣਾ ਉਹ।
ਨਾ ਦੇ ਹੁਣ ਪੂਰੀ ਆਈ।
ਹਾਂ
ਟਰੱਕ ਦੀ ਆ ਵਾਲਵੋ ਦੀ।
ਹਾਂ, ਆ ਕੇ ਬੁਰਸ਼ ਲੱਗਿਆ ਮੈਂ ਕਰਨ ਪੈਨ।
ਨਾ ਨਾ, ਪੈਨ ਹੈ।
ਹਾਂ ਹਾਂ ਬਾਈ, ਮੇਰੇ ਡੈਡੀ ਉਹਨਾਂ ਦੀ ਉਮਰ ਦਾ ਹੋਣਾ ਉਹ, ਹੈਂ। ਉਹ ਦੇਖਣੇ ਲੱਗਦਾ ਸਾਡਾ ਆਣੀ ਕੇ ਲਾ, ਉਹ ਗੋਲਡੀ ਆ ਉਹਦਾ ਨਾਂ, ਗੋਲਡੀ। ਪਤਾ ਨਹੀਂ ਤਾਂ ਬਲੌਗ ਦੇਖਣਾ ਪਤਾ ਨਹੀਂ। ਦੇਖ ਲਾ, ਤੇ ਉਹ ਵੀ ਇਹਦੇ ਵਰਗਾ ਹੀ ਆ, ਉਹ ਵੀ ਨਹੀਂ ਬੁੜਾ ਹੁੰਦਾ। ਹੁਣ ਭਾਈ ਰੋਟੀਆਂ ਖਾਈਏ। ਲੈ ਭਾਈ ਤੁਹਾਨੂੰ ਦਿਖਾਉਂਦੇ ਆ ਪਹਾੜੀ ਧਨੀਆ।
ਬਾਹਰ ਹੋਣੀ ਤੇ ਹੋਇਆ ਬਿੱਲ।
ਅਸੀਂ ਮਾੜਾ ਮਾੜਾ ਜਿਹਾ ਨਾ ਉਹਦੇ ਪਰ ਰੱਖ ਲਿਆ ਜੀਭ ਪਰ।
ਲੈ ਦੇ।
ਬਾਈ, ਦੱਸੀਂ ਐਕਸਪੀਰੀਅੰਸ ਕਿਆ ਥਾ?
ਅਸਲੀ ਹੈ।
ਜੀਭ ਨਾ ਐਂ ਹੋ ਗਈ ਜਿਵੇਂ ਸੁੰਨ ਕਰੀ ਵੀ ਹੁੰਦੀ, ਪੂਰੀ ਫਰੈਸ਼। ਔਰ ਮੂੰਹ ਸਾਰਾ ਉਹ ਹੋ ਗਿਆ।
ਰੌਲਾ ਪਿਆ ਪੂਰਾ।
ਵੀ ਲਾ ਲਓ ਵੀ ਜਿਹਨੂੰ ਖੰਘ ਖੁੰਘ ਹੁੰਦੀ ਹੋਵੇ ਹਨਾ, ਤੇ ਜਿਹੜਾ ਬੰਦੇ ਨੂੰ ਭਲਕ ਉੱਠਦੀ ਹੋਵੇ ਜਰਦੇ ਜੁਰਦੇ ਦੀ, ਕਹਿੰਦਾ ਉਹ ਲੈ ਲਵੇ।
अगर इसका बिजाई करेगा, हो जाएगा?
नहीं, इधर नहीं होगा सर।
होएगा नहीं?
इधर नहीं, घर में नहीं होगा सर।
ਕਰਕੇ ਦੇਖੂੰ। ਐ ਤਾਂ ਇਹਦੇ ਕਹੇ ਤੇ ਥੋੜੀ ਹੁੰਦਾ, ਹਨਾ, ਕਰਕੇ ਦੇਖ ਲਈਂ। ਜੁੱਤੀ ਨਾਲ ਉਹ ਕਰਕੇ ਨਾ ਚਮੜੇ ਦੀ।
नहीं, हमारे पंजाब में तो हो जाएगा, वहाँ ठंडी है।
वहाँ ठंडी जगह है पंजाब में, हो जाऊगा। मतलब कौन से उसमें महीने में बीजते हैं इसको?
दाल में डालो, सब्जी में डालो, दो पीस तीन में डालो, मूंग में डालो, एक पीस डालो, ऐसे। पेट में कीड़ा किरमी की नष्ट करता है।
ਕੋਈ ਕਹਿੰਦਾ ਉਹਦੇ ਚ ਦਾਲ ਸਬਜ਼ੀ ਚ ਦੋ ਕੁ ਪੀਸ ਬਹੁਤ ਆ ਕਹਿੰਦਾ।
ਹਾਂ ਹਾਂ, ਪੀਸ ਕੇ।
ऐसे हाँ, एक पीस खाइए।
ਐਂ ਤਾਂ ਜੇ ਹੁਣ ਐਂ ਭਰ ਕੇ ਮੁੱਠੀ ਮਾਰਦੇ, ਫਿਰ ਤਾਂ ਦਾਲ ਸਬਜ਼ੀ।
पेट में पेट का कीड़ा किरमी होता है ना सर।
ਹਾਂ, ਕਰਨੀ ਨਹੀਂ ਐ, ਮਨਾ ਕਰਿਆ ਕਰ।
बहुत बढ़िया। अरे सिलाई दो, कितना दे बाटो।
ਇਹਨੂੰ ਦੇ।
ਲਓ ਵੀ ਮਿੱਤਰੋ, ਰੋਟੀ ਪਾਣੀ ਲਿਆ ਛਕ ਆਪਾਂ ਨੇ, ਤੇ ਹੁਣ ਪਾਲਸਾਂ ਮਾਰਦੇ ਪਏ ਆ ਦੋਏ ਜਣੇ ਗੱਡੀਆਂ ਤੇ। ਸ਼ੋਅ ਤੇ ਪਾਲਸ ਮਾਰ ਕੇ ਔਰ ਇਹ ਆ ਵੀ ਸਾਲਾ ਚਿੱਟੀ ਨਿਕਲ ਆਊਗੀ ਕਬੂਤਰੀ ਵਰਗੀ ਫਿਰ, ਹਨਾ। ਤੁਹਾਨੂੰ ਸ਼ੋਅ ਪਰ ਫੇਰ ਮਿਲਦੇ ਆ ਪਾਲਸ ਮਾਰ ਕੇ।